ਲਓ ਜੀ, ਕਰਤਾ ਕੰਮ। ਚਲਾਤਾ ਜੀ ਬਾਬੇ ਦਾ ਨਾਂ, ਬਾਬਾ ਜੀ ਦਾ ਨਾਂ ਲੈ ਕੇ। ਟਾਈਮ ਹੋਇਆ ਵਾ ਹਵਾ ਚੱਲਦੀ ਕਰਕੇ ਤੇਲ ਹੈ ਨਹੀਂ ਸੀਗੀ ਅੱਜ। ਇਹ ਗਿੱਲਾ ਸੀਗਾ ਜੀ ਵਾਹਣ ਉਦਣ, ਗਿੱਲਾ ਕਰਕੇ ਹੀ ਛੱਡ ਗਏ ਸੀ ਵਿੱਚ। ਉਹ ਅੱਜ ਫਿਰ ਉਹਦਾ ਕਹਿੰਦਾ ਜੀ ਫਰਜ਼ ਪਾਉਣੇ ਇੱਥੇ ਆਹ ਨਾਲ ਪਲੌ ਚੱਲਦੇ ਜਿਹੜੇ ਪਲੌ ਦਿਖਾਏ ਆ, ਉਹਦਾ ਕਰਕੇ ਫਿਰ ਮੈਂ ਕਿਹਾ ਚੱਲ ਫੜਦੇ ਪਹਿਲਾਂ ਪਹਿਲਾਂ ਫਿਰ ਇਹ ਆਹ ਵੱਢਣਾ ਸ਼ੁਰੂ ਕਰ ਦਿੱਤੇ। ਆਹਾ ਉਹ ਸਾਹਮਣੇ ਵਾਲੇ ਮਸਾਂ ਹੀ ਵੱਢੇ ਜਾਂਦਾ ਜੀ 15 16 15 16 ਕਿੱਲੇ। ਜੇ ਆ ਕਿਤੇ ਨਾ ਹੋਵੇ ਨਾ ਮਗਰ ਲੱਗਿਆ ਫਿਰ ਫੇਰ ਵਾਢੀ ਬਹੁਤ ਹੁੰਦੀ। ਆ ਦੇਖੋ ਜੀ, ਉਦੋਂ ਦਾ ਛੱਡਿਆ ਹੋਇਆ ਸੀਗਾ ਆਪਣਾ ਵਾਹਣ, ਹਜੇ ਵੀ ਫੁੱਲ ਗਿੱਲਾ, ਹਜੇ ਵੀ ਮਸ਼ੀਨ ਖੁੱਭਦੀ ਫਿਰਦੀ ਆ। ਦੇਖੋ, ਹਜੇ ਵੀ ਖੁੱਭ ਖੁੱਭ ਜਾਂਦੀ ਆ ਮਸ਼ੀਨ। ਇੰਨਾ ਕੁ ਥਾਂ ਅੜ ਗਿਆ, ਹੁਣ ਬਾਂਹ ਪਛਾਂ ਕਰਕੇ ਫੜਦੇ ਆ। ਕਰੋ ਚੈੱਕ। ਆਹ ਇੰਨਾ ਇੰਨਾ ਖੁੱਭਦੀ ਆ ਹਜੇ। ਬੈਲਟਾਂ ਨਾ ਸਲਿੱਪ ਮਾਰ ਜਾਣਾ। ਲਓ ਜੀ, ਉੱਪਰੋਂ ਆ ਗਏ ਸੀ ਗਗਨਦੀਪ ਸਿੰਘ ਹਾਲੈਂਡ ਵਾਲਾ। ਭੈਣ ਦਾ ਝੋਨਾ ਸਾਰਾ ਮੂਧਾ ਹੋਇਆ ਪਿਆ ਵਾ।
ਝੋਨਾ ਥੱਲੇ ਜੰਮਿਆ ਪਿਆ। ਆਹ ਤਾਂ ਕੋਡਾ ਜਿਹਾ ਇੱਧਰਲਾ ਵਾ। ਆਹ ਤਾਂ ਠੀਕ ਆ, ਉਹ ਪਰਲੇ ਬੰਨੇ ਹਰਾ ਹੋਇਆ ਪਿਆ, ਉਹ ਜਿੱਥੇ ਮੁੰਡਾ ਤੁਰਿਆ ਜਾਂਦਾ, ਜਮਾਂ ਜੰਮਿਆ ਪਿਆ ਥੱਲੇ। ਦਿਖਾਉਂਦੇ ਆ ਤੁਹਾਨੂੰ ਚੱਲ ਕੇ, ਬਹੁਤ ਔਖਾ ਵੱਢਿਆ ਜਾਂਦਾ ਜੀ। ਆਹ ਆਪਣੇ ਆਲੂ ਬੀਜੇ ਸਾਹਮਣੇ ਹੀ। ਆਪਣੇ ਤਕਰੀਬਨ ਬੀਜੇ ਗਏ ਜੀ 2, 4, 5, 6, 7, 8, 9, 11, 12, 12.5 ਕਿੱਲੇ ਬੀਜੇ ਗਏ ਆਪਣੇ ਆਲੂਆਂ ਦੇ। ਆਹ ਵੀ ਆਪਣੇ ਠੇਕੇ ਤੇ ਪੈਲੀ 12 ਕਿੱਲੇ ਬੀਜਤੇ, 12-13 ਕਿੱਲੇ ਆਲੂਆਂ ਦੇ। ਬਾਕੀ ਹੁਣ ਝੋਨਾ ਵੱਢਾਂਗੇ। ਆਪਣੇ ਪਿੰਡ ਵਾਲਾ ਝੋਨਾ ਡਿੱਗਿਆ ਹੋਇਆ ਜੀ 12 ਕਿੱਲੇ, 10 ਕਿੱਲੇ ਹੋਰ ਲਾਉਣੇ ਆ, 24-25 ਕਿੱਲੇ ਲਾਉਣੇ ਆ ਬਸ, ਹੋਰ ਦੋ ਵੱਧ ਲਾਉਣੇ। ਆਹ ਦੇਖੋ, ਹਰਾ ਹੋਇਆ ਪਿਆ ਜਮਾਂ ਥੱਲੇ ਜੀ। ਆਹ ਦੇਖੋ। ਹਰਾ ਹੋਇਆ ਪਿਆ, 26 ਆ। ਆਹ ਵੀ ਹਰਾ ਹੋਇਆ ਪਿਆ। ਇੱਕ ਕੱਦੂ ਇਹ ਹੈਗੀ ਸੀ ਪੈਲੀ ਦੂਜੀ ਜੀ। ਪਹਿਲਾਂ ਕੱਦੂ ਸੀਗੇ ਲੱਗੇ ਇੱਥੇ, ਆਹ ਕੱਦੂ ਵੀ ਸੌਰੀ, ਖਰਬੂਜੇ, ਖਰਬੂਜੇ ਤੇ ਮਤੀਰੇ ਸੀਗੇ, ਉਹਦਾ ਕਰਕੇ ਨਾ ਕੱਦੂ ਨਹੀਂ ਵਧੀਆ, ਉੱਚੀ ਨੀਵੀਂ ਬਾਹਲੀ ਆ ਪੈਲੀ। ਮਸ਼ੀਨ ਤੇ ਟੇਢੀ ਇੱਧਰ ਨੂੰ ਕਿਤੇ ਇੱਧਰ ਨੂੰ। ਜੇ ਕਟਰ ਤਾਂਹ ਚੱਕਦੇ ਆ ਤਾਂ ਥੱਲੇ ਰਹਿ ਜਾਂਦਾ, ਜੇ ਥੱਲੇ ਸੁੱਟਦੇ ਆ ਤਾਂ ਮੂਹਰੇ ਛੁਰੀਆਂ ਵੱਜਣ ਲੱਗ ਜਾਂਦੀਆਂ ਥੱਲੇ। ਆਹ ਵੀ ਡਿੱਗਿਆ ਹੋਇਆ ਜੀ, ਸਾਰਾ ਹੀ ਤਕਰੀਬਨ ਡਿੱਗਿਆ ਹੋਇਆ ਜੀ, ਪੰਜੇ ਦੇ ਪੰਜੇ ਕਿੱਲੇ। ਮਾੜਾ ਮੋਟਾ ਝੁਲਸਿਆ ਜਿਹਾ ਇੱਕ ਉਹ ਜਿਵੇਂ ਸਾਹਮਣੇ ਵਾਲਾ ਵਾ, ਉਹ ਥੋੜਾ ਘਣਾ ਖੜਾ ਵਾ। ਵੱਢੇ ਜਾਣ ਚੰਗੀ ਗੱਲ ਆ। ਤੇ ਦੂਜੀ ਮਸ਼ੀਨ ਆਈ ਸੀਗੀ ਜਿਹੜੀ ਸੱਦੀ ਸੀਗੀ, ਉਹਦਾ SMS ਟੁੱਟ ਗਿਆ ਜੀ, ਉਹ ਚਲਿਆ ਗਿਆ ਲੈ ਕੇ। ਹੁਣ ਹੋਰ ਮਸ਼ੀਨ ਸੱਦੀ ਆ ਇੱਕ ਰਿਸ਼ਤੇਦਾਰਾਂ ਦੀ। ਬਾਹਰਲਾ ਮੰਜਾ ਦਿਖਾਉਂਦੇ ਆ ਜੀ, ਅਮਰੀਕਾ ਚੋਂ ਆਇਆ ਹੋਇਆ। ਦੇਖੋ, ਇਹ ਅਮਰੀਕਾ ਚੋਂ ਮੰਜਾ ਆਇਆ ਹੋਇਆ ਜੀ। ਕਿਉਂ ਕਰੋ ਚੈੱਕ, ਅਮਰੀਕਾ ਵਾਲਾ ਮੰਜਾ। ਬਾਬਾ ਜੀ ਸੁੱਤੇ ਪਏ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਆ? ਇਹ ਚੱਲਦੀ ਆ ਰਾਣੀ ਆਪਣੇ ਵਾਲੀ ਫੇਰ, ਅੱਜ ਦੂਜਾ ਦਿਨ ਆ।
ਹੋਰ ਠੀਕ ਠਾਕ ਸਾਰਿਆਂ ਦਾ? ਉਹ ਆ ਗਈ ਆਪਣੇ ਵਾਲੀ ਗਿੱਦੜਬਿੰਡੀ ਵਾਲਿਆਂ ਦੀ। ਉਹ ਚੱਲਦੀ ਵਿਸ਼ਾਲ। ਇਹ ਸੱਦੀ ਆ ਜੀ ਆਪਾਂ ਅੱਜ ਤਾਂ ਸੀਗਾ। ਇਹ ਸੱਦੀ ਆ। ਹੈਗੇ ਆ 15-20 ਕਿੱਲੇ ਵਢਾ ਦਾਂਗੇ ਯਾਰ, ਇਹਨਾਂ ਤੋਂ ਵੀ ਕੰਮ ਲੋਟ ਨਹੀਂ ਆਉਂਦਾ ਥੋੜ੍ਹਾ ਜਿਹਾ, ਇਹਦਾ ਕਰਕੇ ਸੱਦੀ ਆ। ਕਰੋ ਸਫਾਈ ਚੈੱਕ। ਡਿੱਗਿਆ ਹੋਇਆ ਵਿੱਚ ਥੋੜ੍ਹਾ ਘਣਾ ਟੱਕਾ ਟੁੱਕਾ ਜਿਹਾ ਮਾੜਾ ਮੋਟਾ ਹੁੰਦਾ ਤੇ ਊਂ ਝੋਨਾ ਸਾਫ਼ ਆ ਜਮਾਂ। ਕੰਮ ਨਿਬੜਦਾ ਹੀ ਨਹੀਂ। ਕਾਮੇ, ਹੈਲੋ, ਓਏ, ਹੈਲੋ ਕਰ ਦੇ। ਇਹ ਆ ਜੀ ਕਾਮਾ ਸਾਡੇ ਪਿੰਡ ਦਾ। ਚੋਬਰ ਆ, ਚੋਬਰ ਜੀ।
ਟਰੈਕਟਰ ਆ ਵੀ ਵਧੀਆ ਮਿਲ ਗਿਆ ਇਹਨੂੰ, ਹੈ ਨਾ?
ਹਾਂ, ਟਰੈਕਟਰ ਵਧੀਆ, ਜ਼ੋਰ ਬਹੁਤ ਮਾਰਦਾ। 855 ਜੀ, ਨਵੀਂ ਸ਼ੋਅ ਚ ਆ। 3 ਸਪੀਡ ਆ, ਹੱਥ ਚ ਕਲੱਚ, ਜ਼ੋਰ ਜ਼ਾਰ ਨੂੰ ਬਹੁਤ ਤਕੜਾ। ਕਰੋ ਚੈੱਕ ਜੀ। ਵਿੱਚ ਐਂ ਦੱਗੀਆਂ ਵਾਹਵਾ ਡਿੱਗੀਆਂ ਹੋਈਆਂ ਜੀ ਵਿੱਚ। ਇੱਕ ਨਾ ਸਪਰੇਅ ਕਰਾਈ ਜਾਂਦੇ ਲੇਟ ਥੋੜ੍ਹੀ ਜਿਹੀ, ਵਿੱਚ ਡੰਡੀਆਂ ਬਹੁਤ ਪਾਈਆਂ ਪਈਆਂ ਸਪਰੇਅ ਵਾਲਿਆਂ ਦੀਆਂ, ਉਹਦਾ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ। ਉਹ ਦੇਖੋ ਸਾਹਮਣੇ ਹੁਣ ਫੇਰ ਡਿੱਗਿਆ, ਇੱਕ ਡੰਡੀਆਂ ਵਿੱਚ ਬਹੁਤ ਪਾਈਆਂ ਹੋਈਆਂ। ਹੁਣ ਇਹ ਕਹਿੰਦਾ ਨੀਵਾਂ ਰੱਖ ਕੇ ਵੱਢ, ਮੈਂ ਕਿਹਾ ਨੀਵਾਂ ਯਾਰ, ਹੁਣ ਮਗਰ SMS ਚੱਲਦਾ ਵਾ, ਫੇਰ ਤਾਂ ਮਸ਼ੀਨ ਨਹੀਂ ਤੁਰਨੀ। ਮੈਂ ਕਿਹਾ ਚੱਲ ਕੋਈ ਨਹੀਂ, ਕੋਸ਼ਿਸ਼ ਤੁਹਾਡੀ ਜ਼ਰੂਰ ਆ, ਜਿੰਨਾ ਕੁ ਡਿੱਗਿਆ ਹੋਇਆ ਚੱਕਾਂਗੇ ਥੱਲਿਓਂ। ਹਾਂ, ਜੇ ਤਾਂ ਹੁਣ ਬੀਹਾਂ ਥੋੜ੍ਹੇ ਥੋੜ੍ਹੇ ਥਾਂ ਤੇ ਪਾਈਆਂ ਪਈਆਂ ਨੇ। ਇਹ ਬੰਦੇ ਨੇ ਜੀ ਪੂਰੀਆਂ ਫੁੱਲ ਸਪਰੇਆਂ ਕੀਤੀਆਂ ਝੋਨੇ ਤੇ, ਫੁੱਲ ਚਾਰ ਸਪਰੇਆਂ ਕੀਤੀਆਂ ਝੋਨੇ ਦੀਆਂ। ਉਹ ਫੂਸਾ ਖੜਾ ਜੀ ਸਾਹਮਣੇ ਵਾਲਾ, ਇਹ ਫੂਸਾ ਵਾ ਸਾਰਾ। ਜੇ ਹੁਣ ਇਹਦਾ ਨਾ ਝਾੜ ਨਿਕਲਿਆ, ਇਹਦਾ ਸਾਡੇ ਪਿੰਡ 'ਚੋਂ ਰਿਕਾਰਡ ਹੁੰਦਾ ਜੀ ਬੰਦੇ ਦਾ। ਇੰਨੀ ਖੇਤੀ ਸਾਂਭ ਇਹਦੀ ਬਹੁਤ ਜ਼ਿਆਦੇ। ਤੇ ਇਹਦੇ ਮੰਨ ਕੇ ਚੱਲੋ 14 ਫੁੱਟ ਟਰਾਲੀ, ਇੱਕ ਉਹ ਥਾਂ ਵੱਢਿਆ 2 ਕਿੱਲਿਆਂ ਦਾ, ਇੱਕ ਢੱਗ ਇੱਧਰੋਂ ਪਿਆ ਵਾ। ਇਹਦਾ ਝਾੜ ਨਾ ਨਿਕਲਿਆ ਬਸ ਫੇਰ ਕਿਸੇ ਦਾ ਵੀ ਨਹੀਂ ਨਿਕਲਣਾ ਜੀ। ਚਾਰ ਸਪਰੇਆਂ ਕੀਤੀਆਂ ਜੀ, ਚੌਥੀ ਸਪਰੇਅ ਕਹਿੰਦਾ ਮਗਰੋਂ ਕਰਾਈ ਆ, ਝੋਨਾ ਪੱਕਣ ਤੇ ਆਇਆ ਹੋਇਆ ਜਦੋਂ, ਉਦੋਂ ਕਰਾਈ ਆ ਜੀ। ਮੈਂ ਉਹ ਲਾਲੇ ਕੇ ਵੱਢਦਾ ਸੀ ਜਿੱਦਣ ਉਹ ਟਰੈਕਟਰ ਚੱਲਦੇ ਇੱਥੇ ਹੁਣ, ਤੇ ਉੱਥੇ ਹੀ ਵੱਢਦਾ ਸੀ, ਉਦਣ ਸਪਰੇਅ ਕਰਾਈ ਜਾਂਦਾ ਸੀ ਝੋਨੇ ਤੇ। ਦੇਖ ਲਓ ਤੁਸੀਂ ਵੱਢਣ ਵਾਲਾ ਝੋਨੇ ਤੇ। ਯਾਰ ਆ ਗਈਆਂ ਪੈਲੀ।
ਦੇਖੋ ਜੀ, ਪਹਿਲਾ ਹਾਈ, ਦੂਜਾ, ਤੀਜਾ, ਚੌਥਾ। ਟਰਾਲੀ ਵੀ ਚੌਥੇ 'ਚ ਜਾਂਦਾ ਜੀ। ਇਹ ਆ ਲਾਲ ਜਹਾਜ਼, ਲਾਲ ਜਹਾਜ਼। ਝੋਨਾ ਸਵਰਾਜ। ਚੌਥੇ 'ਚ ਜਾਂਦਾ ਜੀ ਹੁਣ ਪੂਰੇ ਤੇ ਹਾਈ 'ਚ। ਫੂਸਾ ਜੀ, ਫੂਸਾ ਝੋਨਾ। ਇਹ ਫੂਸੇ ਝੋਨੇ ਦੀ ਕਟਾਈ ਹੁੰਦੀ ਹੈ ਜੀ। ਕਰੋ ਜੀ, ਵਿੱਚ ਬੌਣੇ ਬੂਟੇ ਵੀ ਹੈਗੇ ਆ। ਫੂਸੇ ਚੱਲਦੀ ਹੈ, ਦੂਜੇ ਚੱਲਦੀ ਆ। ਝਾੜ ਵੀ ਵਧੀਆ ਜੀ ਨਿਕਲਦਾ। ਆਹ ਸਾਰਾ ਫੂਸਾ ਹੀ ਆ ਜੀ। ਆਹ ਥੋੜਾ ਗੇਤਾ ਲਾਏ ਕਰਕੇ ਮੁੜ ਥੋੜਾ ਹਰਾ ਪੈ ਜਾਂਦਾ। ਕੱਟ ਲਿਆ ਆਪਣਾ।
ਚੱਲਦੀ ਆ ਰਾਣੀ ਆਪਣੇ ਵਾਲੀ। ਬੰਦੇ ਰੋਟੀ ਖਾਣ ਗਏ ਆ ਬਾਬੇ ਹੁਣੇ। ਹਾਂਜੀ ਮਿੱਤਰੋ, ਆ ਗਏ ਸੀ ਆਪਣੇ, ਚੱਲਦੀਆਂ ਦੋਨੇ ਮਸ਼ੀਨਾਂ ਦੋ। ਦੋਨੇ ਮਸ਼ੀਨਾਂ ਚੱਲਦੀਆਂ ਜੀ ਆਪਣੇ। ਆ ਆਪਣੇ ਵਾਲੀ ਆ, ਆਪਣੇ ਪਿੱਛੇ ਮਰਵੰਡੀ ਵਾਲੀ ਆ। ਵੱਢ ਕੇ ਉਧਰ ਕੰਮ ਨਿਬੜਿਆ ਸੀ, 16 ਕਿੱਲੇ ਵੱਢ ਕੇ ਹੀ ਹੁਣ ਆਏ ਸੀ। ਆਪਣੇ ਆ ਗਏ ਸੀਗੇ ਜੀ 2.5 ਕਿੱਲੇ ਇਹਨਾਂ ਨੇ ਵੱਢੇ ਸੀ ਜੀ ਆਪਣੇ ਆਉਣ ਤੋਂ। ਆ ਠੀਕ ਆਪਾਂ ਫਿਰਦੇ ਆ ਤੇ 5 ਕਿੱਲਿਆਂ ਦਾ ਘੇਰਾ ਵਗ ਲਿਆ ਜਿਨ੍ਹਾਂ ਦਾ, ਉਹਨਾਂ ਦਾ ਪਹਿਲਾਂ ਵੱਢ ਲੈਣੇ ਤਾਂ 5 ਕਿੱਲੇ ਵੱਢੇ ਜਾਣਗੇ। ਦੋ ਉਹਨਾਂ ਤੋਂ ਛੇਤੀ ਵੱਢੇ ਜਾਣਗੇ। ਮੂਹਰੇ ਆਪਣੇ ਵਾਲੀ ਜਾਂਦੀ ਆ, ਪਿੱਛੇ ਆ ਦੂਜੀ ਆ ਗਿੱਦੜਬੰਡੀ ਵਾਲਿਆਂ ਦੀ। ਆਪਣੇ ਆਲੂ ਬੀਜਣੇ ਇਹਨਾਂ 'ਚ, ਤਾਂ ਕਰਕੇ ਫਿਰ ਵੱਢਣਾ ਪੈ ਗਿਆ। ਬਸ 2 ਕੁ ਦਿਨਾਂ ਦਾ ਆਪਣੇ ਕੋਲੇ ਕਾਸਾ ਜੀ, ਫੇਰ ਰਲਾ ਹੋ ਜੂ ਕੰਮ। ਫੇਰ ਤਾਂ 26 ਆ ਜੀ, 1 ਤਰੀਕ ਤੋਂ ਬਾਅਦ ਵਾਲਾ ਸਾਰਾ। ਫੇਰ ਤਾਂ ਪਾਣੀ ਲਾਈ ਜਾਂਦੇ ਲੋਕ। ਚਲੋ ਦਿਖਾਉਂਦੇ ਜਾਂ ਨੇੜੇ ਆ ਗਈਆਂ ਫਿਰ ਆਪਾਂ। ਲਓ ਜੀ, ਲੈ ਗਏ ਘੇਰਾ ਨੱਪ ਕੇ ਮਸ਼ੀਨਾਂ ਨੇੜੇ ਆਪਣੇ ਵਾਲੀਆਂ। ਉਹ ਜਾਂਦੀ ਆ ਰਾਣੀ ਆਪਣੇ ਵਾਲੀ, ਆਹ ਆਉਂਦੀ ਆ ਗਿੱਦੜਬਿੰਡੀ ਵਾਲਿਆਂ ਦੀ। ਆਹ ਰਹਿ ਗਿਆ, 1.5 ਕਿੱਲਾ ਰਹਿ ਗਿਆ ਬਸ।
ਕਿੰਨਾ ਵਾਲੇ ਦੀ?
ਲਓ ਜੀ, ਲਓ, ਚੱਲਦੀਆਂ ਮਸ਼ੀਨਾਂ।
ਹਾਂ, ਤੇ ਵਾਲੇ
ਇੱਕ ਤਾਂ ਰਾਮ ਵਾਂਗੂ ਲਾਈਟਾਂ ਬਹੁਤ ਜਗਾਉਂਦਾ, ਕਿਤੇ ਬੱਤੀ ਛੱਡਦਾ, ਕਿਤੇ ਕੁਛ ਛੱਡਦਾ। ਆਹ ਦੇ।
ਹਜੇ ਤੇਲ ਤਾਂ ਨਹੀਂ ਪਈ?
ਤੇਲ ਤਾਂ ਨਹੀਂ, ਝੋਨਾ ਹੀ ਦੂਜਾ 26 ਕਰਕੇ ਲੱਗਦਾ ਤੈਨੂੰ ਐ। ਜੇ ਕਿਤੇ 110 ਹੁੰਦਾ।
ਆਪਣੇ ਵਾਲੀ ਕਿਹੜੀ ਆ?
ਹਾਂਜੀ ਮਿੱਤਰੋ, ਬਸ ਵੱਢੇ ਗਏ ਜੀ ਆਪਣੇ। 5 ਕਿੱਲਿਆਂ ਦਾ ਘੇਰਾ ਸੀਗਾ ਤੇ ਆਹ ਰਹਿ ਗਿਆ ਬਸ, ਅੱਧਾ ਕਿੱਲਾ ਰਹਿ ਗਿਆ ਬਸ। ਟਾਈਮ ਹੋ ਗਿਆ ਜੀ 7, 7:30 ਦਾ ਹੋ ਗਿਆ। ਆ ਜਾਂਦੀ ਆਪਣੇ ਵਾਲੀ। ਅੱਜ ਆ ਬੈਠੇ ਝੋਟੇ ਤੇ ਆਪਣੇ ਵਾਲੇ ਤੇ ਦੋਨੋਂ ਵਿਕੇ ਤੇ। ਮੈਂ ਤਾਂ ਚਲਾਇਆ ਹੀ ਨਹੀਂ ਐਤਕੀ ਪਨੀਰੀ, ਇਹ ਤਾਂ ਉੱਧਰ ਮਸ਼ੀਨ 'ਤੇ ਹੀ ਰਹਿ ਗਏ। ਵਾਹ ਬਈ ਹੁਣ ਚੱਕ ਕੇ ਚੱਲਦੇ ਆਰਾਮ ਨਾਲ। ਪਰਸੋਂ ਨਿਬੜ ਗਿਆ ਜੀ। ਮੈਂ ਕਿਹਾ ਹੁਣ ਇੱਕ ਘੇਰਾ ਪਾਉਣਾ ਸੀ, ਉਹ ਨਿਬੜ ਜੂ ਸਵੇਰੇ। ਵਾਹ ਵੂਹ ਵਾਲੇ ਬੰਨ੍ਹ ਗਏ, ਮੱਝ ਮੁੱਝ ਮਾਰ ਕੇ ਆਪਦਾ ਕੰਮ ਵਾਲੇ ਬੰਨ੍ਹ ਗਏ। ਪਹਿਲਾਂ ਛੱਡਣ ਲੱਗੇ ਸੀ ਘੇਰਾ ਇਹ। ਖੇਤ ਤਾਂ ਹੈਗੀ ਹੈ ਜ਼ਮੀਨ ਥੋੜ੍ਹੀ। ਉਹ ਆਉਂਦੀ ਹੈ ਮਗਰ। ਮੰਨ ਲਓ ਇਹਦੀ, ਇਹ ਚੱਲਦਾ ਜੀ ਆਪਣਾ 1500 ਚੱਕਰ ਤੇ, ਉਹ ਚੱਲਦਾ 1700 ਚੱਕਰ ਤੇ। ਇੰਨਾ ਫਰਕ ਆ ਜੀ, ਦੇਖ ਲਓ ਤੁਸੀਂ ਪੁਰਾਣੇ ਇੰਜਣ ਦਾ ਤੇ ਉਹ ਲਾਲ ਹੀਨੋ ਇੰਜਣ ਵਾਲਾ ਤੇ ਆਹ ਮਸ਼ੀਨ ਤੇ ਇਹ ਤੇ ਨਵਾਂ ਯੂਰੀਏ ਵਾਲਾ, ਇਹ 1700 ਚੱਕਰ ਤੇ ਚੱਲਦੀ ਹੈ ਜੀ ਵੈਸੇ, ਆਪਣੇ ਵਾਲਾ 1500 ਚੱਕਰ ਤੇ ਚੱਲਦਾ। ਇੰਨਾ ਫਰਕ ਪੈਂਦਾ ਜੀ ਪੁਰਾਣੇ ਤੇ ਨਵੇਂ ਦਾ। ਆਪਾਂ ਕਹਿ ਦਿੰਦੇ ਆ ਨਵਾਂ ਇੰਜਣ ਯੂਰੀਏ ਵਾਲਾ, ਪਰ ਹੈ ਝੋਟਾ ਜੀ। ਗਿੱਲੇ ਗੁੱਲੇ 'ਚ ਜਮਾਂ ਪਰਵਾਹ ਨਹੀਂ, ਜਮਾਂ ਦਬਦੀ ਨਹੀਂ ਮਸ਼ੀਨ, ਜਮਾਂ ਵੀ। ਐਂ ਜਾਂਦਾ ਜੀ ਸੂਕਾ ਪੁੱਲ। ਤਾਂ ਬੈਲਟਾਂ ਬੁਲਟਾਂ ਦਾ ਹੁੰਦਾ ਵੀ ਵੱਡੀਆਂ ਬੈਲਟਾਂ ਕਿਤੇ ਸਲਿੱਪ ਨਾ ਮਾਰ ਜਾਣ। ਇੰਜਣ ਨੂੰ ਤਾਂ ਪਰਵਾਹ ਹੀ, ਮੈਂ ਕਹਿੰਦਾ ਜੀ 10 ਚੱਕਰ ਵੀ ਨਹੀਂ ਤੋੜਦਾ ਇੰਜਣ, ਇੰਨਾ ਵਧੀਆ ਇੰਜਣ। ਇਹ ਲਾਲ ਸਿੰਘ ਇਹ ਤੇ ਇਹ ਪਹਿਲਾਂ ਵਾਲਾ ਇੰਜਣ ਹੈ, ਇਹ 1700 ਚੱਕਰ ਤੇ ਚੱਲਦੀ ਹੈ। ਉਹ ਆਪਣੇ 1500 ਚੱਲਦੇ, 200 ਚੱਕਰ ਵੱਧ ਤੇ ਚੱਲਦੇ ਆਪਣੇ। ਬਾਕੀ ਬਿਲਕੁਲ ਕੋਈ ਚੱਕਰ ਨਹੀਂ, ਕੋਈ ਹਜੇ ਤੱਕ ਸਾਨੂੰ ਬ੍ਰੇਕ ਡਾਊਨ ਨਹੀਂ ਇੰਜਣ ਵੱਲੋਂ, ਵਧੀਆ ਚੱਲਦਾ ਹੈ ਬਾਬੇ ਦੀ ਕਿਰਪਾ ਨਾਲ। ਹਜੇ ਤਾਂ ਬਸ ਆਹ ਲਾਸਟ ਹੀ ਰਹਿ ਗਏ ਚਾਰ ਕੁ ਗੇੜੇ ਵੱਢ ਕੇ ਫਿਰ ਝਾੜ ਕੇ ਮਸ਼ੀਨ। ਇਹਨਾਂ ਨੇ ਤਾਂ ਜਾਣਾ ਪਿੰਡ ਨੂੰ ਲੈ ਕੇ, ਆਪਾਂ ਵੀ ਫਿਰ ਘਰੇ ਹੀ ਚੱਲਾਂਗੇ ਲੈ ਕੇ ਝਾੜ ਝੂੜ ਕੇ ਮਸ਼ੀਨ। ਚਲੋ ਜੀ, ਕਰਿਓ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਰੇ। ਸ਼ੇਅਰ ਕਰ ਦਿਆ ਕਰੋ ਵੀਡੀਓ, ਲਾਈਕ ਕਰ ਦਿਆ ਕਰੋ ਜ਼ਰੂਰ ਵੀਰੇ। ਧੁਰ ਤੋਂ ਧੁਰ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਯਾਰ। ਜੇ ਵੀਡੀਓ ਤੁਸੀਂ ਦੇਖੋ, ਲਾਈਕ ਕਰੋ, ਸ਼ੇਅਰ ਕਰੋ ਵੀਰੇ, ਫਿਰ ਯਾਰ ਵੀਡੀਓ ਪਾਉਣ ਦਾ ਸਵਾਦ ਜਿਹਾ ਆਉਂਦਾ। ਜੇ ਹੁਣ ਦੇਖਦੇ ਥੋੜ੍ਹੇ ਬੰਦੇ ਆ, ਲਾਈਕ ਨਹੀਂ ਕਰਦੇ ਯਾਰ, ਫਿਰ ਐਂ ਸਵਾਦ ਜਿਹਾ ਨਹੀਂ ਆਉਂਦਾ ਵੀਡੀਓ ਪਾਉਣ ਦਾ। ਆਪਾਂ ਤਾਂ ਵੀਰੇ ਆਹੀ ਮਸ਼ੀਨਾਂ ਦਾ ਬਸ ਇਹੀ ਕੁਛ ਦਿਖਾਉਣ ਵਾਲੇ ਆ, ਹੋਰ ਆਪਾਂ ਕੁਛ ਦਿਖਾਉਂਦੇ ਨਹੀਂ ਗੇ। ਆਪਾਂ ਤਾਂ ਬਸ ਖੇਤੀਬਾੜੀ ਦਾ ਹੀ ਹੈਗਾ ਆਪਣਾ। ਆਹ ਖੜਾ ਆਪਣਾ ਸੋਨਾਲੀਕਾ। ਤੇ ਚਲੋ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।